ਸਪੈਸਿਅਲ ਅਜੇ ਅਸੀਂ ਅਰਮੀਨੀਆ ਦੇ ਅਰਮਾਵੇਰ ਜੇਲ੍ਹ ਦੇ ਵਿੱਚ ਫਸੇ ਹੋਏ ਆ ਤੇ ਸਾਡੀ ਅਸੀਂ ਜਿਹੜਾ ਏਜੰਟ ਦੇ ਧੋਖੇ ਦੇ ਸ਼ਿਕਾਰ ਹੋ ਚੁੱਕੇ ਆ ਤੇ ਸਾਡੀ ਇੰਡੀਅਨ ਗਵਰਨਮੈਂਟ ਨੂੰ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਅਪੀਲ ਹੈ ਕਿ ਸਾਨੂੰ ਇੱਥੋਂ ਇਸ ਔਖੀ ਘੜੀ ਤੋਂ ਬਾਹਰ ਕੱਢਿਆ ਜਾਏ ਅਸੀਂ ਇੱਥੇ ਜਿਹੜਾ ਇਹ ਧੋਖੇ ਦੇ ਸ਼ਿਕਾਰ ਹੋ ਕੇ ਫਸੇ ਹੋਏ ਆ ਇਸ ਜੇਲ੍ਹ ਦੇ ਵਿੱਚ ਤੇ ਸਾਨੂੰ ਐਸੇ ਜੇਲ੍ਹ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 3 ਤੋਂ 6 ਸਾਲ ਦੀ ਸਜ਼ਾ ਜਿਹੜੀ ਉਹ ਦਿੱਤੀ ਜਾ ਰਹੀ ਹੈ ਤੇ ਸਾਨੂੰ ਇੱਥੋਂ ਦੀ ਜਿਹੜੀ ਭਾਸ਼ਾ ਹੈ ਨਾ ਹੀ ਇੱਥੋਂ ਦਾ ਕੁਝ ਸਮਝ ਆ ਰਿਹਾ ਹੈ ਸਾਡੇ ਕੋਲ ਅਣਗਿਣਤ ਪੇਪਰਾਂ ਤੇ ਇਹਨਾਂ ਨੇ ਸਾਈਨ ਕਰਵਾਏ ਹਨ ਜੋ ਕਿ ਸਾਨੂੰ ਇੱਥੋਂ ਦੀ ਭਾਸ਼ਾ ਨਾ ਸਮਝ ਆ ਰਹੀ ਹੈ ਨਾ ਹੀ ਸਾਨੂੰ ਪੜ੍ਹਨੀ ਆਉਂਦੀ ਹੈ ਸਾਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਕਿਸ ਪੇਪਰਾਂ ਤੇ ਸਾਈਨ ਕਰਵਾਏ ਹਨ ਤੇ ਸਾਨੂੰ ਇੱਥੇ ਨਾ ਹੀ ਕੋਈ ਖਾਣਾ ਠੀਕ ਤਰ੍ਹਾਂ ਮਿਲ ਰਿਹਾ ਹੈ ਔਰ ਰੋਜ਼ ਹੀ ਮੱਝਾਂ ਤੇ گاਵਾਂ ਦਾ ਜਿਹੜਾ ਇਹ ਸੂੜ ਦਾ ਮੀਟ ਇੱਥੇ ਆ ਰਿਹਾ ਹੈ ਜੋ ਸਾਡੇ ਖਾਣ ਤੋਂ ਬਹੁਤ ਪਰੇ ਆ ਗਏ ਔਰ ਜਿਹੜੇ ਬਰੈਡ ਹੈ ਉਹ ਸਾਨੂੰ ਰੋਜ਼ ਖਾਣ ਨੂੰ ਮਿਲ ਰਹੇ ਹਨ ਸਾਡੀ ਕਿਰਪਾ ਕਰਕੇ ਹਿੰਦੁਸਤਾਨ ਨੂੰ ਇਹ ਬੇਨਤੀ ਹੈ ਕਿ ਸਾਨੂੰ ਇਸ ਸੌਖੀ ਘਰੀ ਤੋਂ ਬਾਹਰ ਕੱਢਿਆ ਜਾਏ ਅਸੀਂ 10 ਤੋਂ 15 ਜਣੇ ਹਾਂ ਜੋ ਇਸ ਸੌਖੀ ਘੜੀ ਦੇ ਵਿੱਚ ਜੇਲ੍ਹ ਦੇ ਵਿੱਚ ਫਸੇ ਹਾਂ ਕਿਰਪਾ ਕਰਕੇ ਸਾਡੀ ਇਹ ਜਿਹੜੀ ਗੱਲ ਹੈ ਸਰਕਾਰ ਤੱਕ ਅਸੀਂ ਇਸ ਵੀਡੀਓ ਰਾਹੀਂ ਪਹੁੰਚ ਦੀ ਕਰਦੇ ਹਾਂ ਤੇ ਜਿਹੜੀ ਵੀ ਇਹ ਸਾਨੂੰ ਇਹ ਪੇਸ਼ੀ ਤੇ ਲੈ ਕੇ ਜਾਂਦੇ ਹਨ ਉਹ ਦੋ-ਦੋ ਮਹੀਨੇ ਦਾ ਸਮਾਂ ਲੈ ਕੇ ਹਰ ਮੇਰੀ ਵਾਰ-ਵਾਰੀ ਸਾਨੂੰ ਜਿਹੜਾ ਇਸ ਜੇਲ੍ਹ ਦੇ ਵਿੱਚ ਭੇਜ ਦਿੰਦੇ ਹਨ ਔਰ ਸਾਡੀ ਇੱਥੇ ਕੋਈ ਵੀ ਕੋਰਟ ਸੁਣਵਾਈ ਨਹੀਂ ਕਰ ਰਹੀ ਔਰ سنا ਹੀ ਇੱਥੇ ਕੋਈ ਵਕੀਲ ਸਾਡੀ ਸੁਣ ਰਿਹਾ ਹੈ ਔਰ ਵਕੀਲਾਂ ਦੀ ਕੋਈ ਵੀ ਇੱਥੇ ਗੱਲ ਨਹੀਂ ਸੁਣ ਰਿਹਾ ਕਿਰਪਾ ਕਰਕੇ ਸਾਡੀ ਹਿੰਦੁਸਤਾਨ ਦੀ ਜਿਹੜੀ ਗਵਰਨਮੈਂਟ ਹੈ ਉਹ ਹੀ ਸਾਡੇ ਵਾਸਤੇ ਕੁਝ ਕਰ ਸਕਦੀ ਹੈ ਅਰਮੀਨੀਆ ਦੀ ਅਰਮਾਵੀਰ ਜੇਲ੍ਹ ਦੇ ਵਿੱਚ ਅਸੀਂ ਫਸੇ ਹਾਂ ਕਿਰਪਾ ਕਰਕੇ ਸਾਨੂੰ ਇਥੋਂ ਬਾਹਰ ਕੱਢਿਆ ਜਾਏ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਸਰ ਮੇਰਾ ਨਾਮ ਰੋਸ਼ਨ ਆ ਜੀ ਤੇ ਸਰ ਮੇਰਾ ਭਰਾ ਰਾਮਪਾਲ ਉਹਨਾਂ ਦੀ ਉਮਰ 35 ਸਾਲ ਆ ਜੀ ਤੇ ਉਹ ਨਾ ਅ ਅਰਮੀਨੀਆ ਗਿਆ ਸੀ 2023 ਦੇ ਵਿੱਚ ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ ਉਹ ਉਹਦਾ ਨਾਮ ਲਾਡੀ ਗਿੱਲ ਸੀਗਾ ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟicker ਵੀਜ਼ਾ ਲੈ ਕੇ ਦਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀ ਜੀ ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਦੋ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜਦੀ ਵੀ ਤੁਸੀਂ ਇੱਥੇ ਆ ਜਾਓ ਤੁਹਾਨੂੰ ਪਾਸਪੋਰਟ ਦੇ ਦਾਂਗੇ ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਧਾਰਤਾ ਇਹਨਾਂ ਨੂੰ ਉਧਰ ਦੀ ਸਰਕਾਰ ਉਹਨੇ ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਬਾਰ-ਬਾਰ ਫੋਨ ਕਰਕੇ ਜੇ ਤੁਸੀਂ ਕੁਝ ਕਰੇ ਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ ਕਿ ਮੇਰੇ ਗੈਂਗਸਟਰਾਂ ਨਾਲ ਸੰਬੰਧ ਹੈ ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹਾਂ ਸਾਡੇ ਨਾਲ ਆਹ ਗੱਲ ਕਰੀਏ ਜੀ ਤੇ ਮੁੜ ਕੇ ਜੀ ਫਿਰ ਸਸ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ ਤੇ ਵੀਡੀਓ ਕਿਸ ਸੰਤ ਬਾਬੇ ਕੋਲ ਪਹੁੰਚੀ ਜੀ ਤੇ ਇਹਨਾਂ ਨੇ ਬਾਬਾ ਜੀ ਨੂੰ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਤੇ ਹੁਣ ਸਾਨੂੰ ਬੁਲਾਇਆ ਹੀ ਇੱਥੇ ਤੇ ਅਸੀਂ ਆਏ ਸੀ ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਹੀ ਅੰਬੈਸੀ ਨੂੰ ਵੀ ਮਤਲਬ ਪਾਇਆ ਹੋਇਆ ਜੀ ਨਹੀਂ ਜਦੋਂ ਉੱਥੇ ਬੰਦ ਰਿਹਾ ਸਰ ਉਹਨਾਂ ਨੂੰ 3 ਮਹੀਨੇ ਹੋ ਗਏ 4ਵਾਂ ਮਹੀਨਾ ਚੱਲ ਰਿਹਾ ਹੈ ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ ਸਰ ਇਹ 12 ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟਾ ਅਲੀ ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਲਿਖੀ ਹੋਈ ਆ ਮਤਲਬ ਰਿਪੋਰਟ ਦੇਣੀ ਆ ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇ ਜਾਂਦਾ ਸੀ ਕਿ ਤੁਹਾਡੇ ਮਤਲਬ ਫੈਮਿ ਤੇ 플러스 ਸਾਡੇ ਸਾਡੇ ਦੋਨਾਂ ਦੇ ਨਾਲ ਇੱਕ ਮੁੰਡਾ ਹੋਰ ਆ ਜੀ ਮਨੀਰ ਆ ਉਹਦਾ ਨਾਮ ਤੇ ਮੇਰੇ ਭਰਾ ਦਾ ਨਾਮ ਰਾਮਪਾਲਾ ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇਣੇ ਹੈਗੇ ਤੁਸੀਂ ਜੋ ਮਰਜ਼ੀ ਕਰ ਲਓ ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਏ ਸਾਨੂੰ ਅਖੀਰ ਮੰਗੀ ਕਰਨਾ ਚਾਹਦੇ ਮੰਗ ਸਾਡੀ ਬਾਬਾ ਜੀ ਅੱਗੇ ਹੀ ਆ ਜੀ ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵੀ ਸਾਡੀ ਮਦਦ ਕੀਤੀ ਜਾਵੇ ਜਿਹੜੇ 12 ਨੌਜਵਾਨ ਨੇ ਕਿਹੜੇ ਕਿਹੜੇ ਇਲਾਕੇ ਚ ਇਹ ਅਲੱਗ-ਅਲੱਗ ਦੇ ਆ ਜੀ ਮੇਰਾ ਭਰਾ ਤਾਂ ਜੀ ਆਪਣੇ ਪੰਜਾਬ ਤੋਂ ਆ ਜੀ ਤੇ ਸਮਰਾਲਾ ਮੱਚੀ ਬੜਾ ਸ਼ਹਿਰ ਹੈ ਜੀ ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਉਤਰਾਖੰਡ ਦਾ ਵੀ ਹੈਗੇ ਆ ਜੀ ਕਈ ਕਈ ਪਾਸੇ ਦੇ ਆਈ ਮੁੰਡੇ ਸਾਰੇ ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ ਖਾਣ ਪੀਣ ਦੇ ਉਹਨਾਂ ਦਾ ਕੀ ਹੈਗਾ ਕਿ ਖਾਣ ਪੀਣਾ ਸਹੀ ਨਹੀਂ ਹਾਂਜੀ ਸਰ ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ 4-5 ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ ਉਹਨਾਂ ਦਾ ਹੋਣਾ ਅਸੀਂ ਦੱਸਿਆ ਉਹਨਾਂ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਆਈ ਚਾਰ ਪੰਜ ਤਾਂ ਬਿਲਕੁਲ ਵੈਜੀਟੇਰੀਅਨ ਆ ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ ਉਹਨਾਂ ਨੇ ਸਾਫ਼ ਮਨਾਂ ਕਰਤਾ ਖਾਣਾ ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹ ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀ ਦੀ ਉਹਦੇ ਵਿੱਚ ਤੇ ਉਹਦੇ ਵਿੱਚ ਥੋੜੀਆਂ ਜਿਹੀਆਂ ਅੱਖਾਂ ਦੇ ਵੀ ਪ੍ਰਭਾਵ ਜਿਹਾ ਲੱਗਿਆ ਮੈਨੂੰ ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੀ ਐਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟਮਾਰ ਅਸਾਂ ਚੱਲਣਾ ਜਦੋਂ ਰਾਤ ਦਾ ਕੈਂਪ ਕੀਤਾ ਕੁਝ ਖਾਣਾ ਪੀਣਾ ਉਹ ਠੀਕ ਹੋਇਆ ਉੱ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਕਿੰਨਾ ਸਹੀ ਹੋ ਗਿਆ ਕਿ ਨਹੀਂ ਬਾਕੀ ਸਾਨੂੰ ਲੱਗਦਾ ਜੀ ਹੋ ਜਾਊਗਾ ਸਹੀ ਸਾਰਾ ਕੁਝ ਕਿਹੜਾ ਮਨ ਤੁਸੀਂ ਮੈਂ ਜੀ ਮਿੰਨੀ ਕੰਮ ਦਾ ਹਾਂ ਫੜ ਜਿੱਦਾਂ ਹੋਏ ਹਨ ਫੜ ਵੱਡ ਕੁੱਪ ਚਾ ਚੀਜ਼ਾਂ ਧੀਤ ਨਹੀਂ ਨਾ ਤੇਸੀ ਹੈ ਜੀ ਸਤਿ ਨਾਮ ਜੀ ਸਰ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ ਸ਼ਾਹਕੋਟ ਮੇਰਾ ਏਰੀਆ ਹੈ ਜੀ ਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੇ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ ਹਰਜੀਤ ਹੋਏ ਸ਼ਰਮਾ ਜੰਟੜਾ ਨਾਮ ਆ ਫਰੀਦਕੋੜ ਦਾ ਏਜੰਟਾ ਅਸੀਂ ਉਹਨਾਂ ਨੂੰ 2.5 ਲੱਖ ਰੁਪਏ ਦਿੱਤਾ ਸੀ ਜੀ ਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ ਮੇਰਾ ਭਰਾ ਅਜੇ ਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ ਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਇਹ ਮਸਲਾ ਹੱਲ ਕਰੋ ਕਿੰਨਾ ਕੋਈ ਫਸਣ ਦਾ ਕਾਰਨ ਕੀ ਹੈ ਉੱਥੇ ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ ਜੀ ਕਿਤੇ ਬਾਰਡਰ ਕ੍ਰੋਸ ਕਰਨਾ ਚਾਹੁੰਦੇ ਸੀ ਇਹ ਜੌਰਜੀਆ ਦਾ ਬਾਰਡਰ ਸੀਗਾ ਜੀ ਜੌਰਜੀਆ ਦਾ ਬਾਰਡਰ ਕ੍ਰੋਸਿੰਗ ਦੇ ਚੱਕਰ ਦੇ ਵਿੱਚ ਫੜ ਹੋ ਗਏ ਬਾਰਡਰ ਤੋਂ ਕਿਲੋਮੀਟਰ ਪਿੱਛੇ ਫੜ ਹੋ ਗਏ ਇਹ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਿਕ ਆਦਾਂ ਦੀ ਹਾਂਜੀ ਉਹ ਕਿੱਥੇ ਬਣੀ ਹੈ ਵੀਡੀਓ ਵੀਡੀਓ ਮੇਰੇ ਜੇਲ੍ਹ ਚ ਹੀ ਬਣੀ ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ ਕਿੰਨੇ ਸਮੇਂ ਤੋਂ ਫਸੇ ਹੋਏ ਇਹ ਨਾ ਨਾ 3 ਮਹੀਨੇ ਹੋ ਚਲੇ ਸਰ ਇਹ ਨਹੀਂ ਜਾਣੇ ਕੋਲ ਟੋਲ 12 ਮੁੰਡੇ ਹੈ ਜੀ ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਅਫਸਰ ਜਾਂ ਮੈਂਡੇ ਦੇ ਨਾਲ ਜਾਂ ਕੁਝ ਕੋਲੋਂ ਸੁਣਨਗੇ ਕੀ ਗੱਲਬਾਤ ਸਾਜੀ ਨਹੀਂ ਉਦੋਂ ਤਾਂ ਨਹੀਂ ਕੋਈ ਨਹੀਂ ਗੱਲ ਹੋਈਗੀ ਅੱਗੇ ਬਸ ਆ ਅ ਦੇਸ਼ ਮੰਤਰੀ ਵਾਲੇ ਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਉਹ ਤੋਂ ਬਾਅਦ ਫਿਰ ਅਸੀਂ ਬਾਬੇ ਗੋਲਾ ਸੀਚੇਰ ਸੰਤਾ ਕੋਲ ਆਈ ਸੀ ਜਿਸ ਜੰਟੇ ਵੱਲੋਂ ਭੇਜਿਆ ਗਿਆ ਉਹਦੀ ਵੀ ਕਾਰਵਾਈ ਨਹੀਂ ਹੁੰਦੀ ਨਹੀਂ ਕੋਈ ਨਹੀਂ ਕੋਈ ਨਹੀਂ ਕੀਤੀ ਕਰਨਾ ਚਾਹੁੰਦੇ ਆ ਕਰ ਵੀ ਹਾਂਜੀ ਸਾਨੂੰ ਇਹ ਹੈ ਕਿ ਸਾਡਾ ਬੰਦੇ ਬਾਹਰ ਆ ਜਾਣ ਬਸ ਇਹ ਹੀ ਹੈ ਗੱਲ ਕੀ ਹੋਈ ਸੀ ਇਹਦੇ ਨਾਲ ਤੇ ਕੀ ਹੋਇਆ ਜਟੜੇ ਨਾਲ ਜਟੜੇ ਨਾਲ ਤਾਂ ਬਸ ਤੈਅ ਤੋਂ ਕੁਝ ਨਹੀਂ ਹੋਇਆ ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ ਉਹਨੂੰ ਭੇਜ ਦਿੱਤਾ ਸੀ ਕਿ ਇਹਨੇ ਬਾਹਰ ਜਾਣਾ ਜਾਣਾ ਕਿੱਥੇ ਸੀ ਅਰਮੀਨੀਆ ਦੇ ਗਣਰ ਰਮਿਨੀ ਸੀ ਹਾਂਜੀ ਰਮਿਨੀ ਹੀ ਗਿਆ ਸੀ ਰਮਿਨੀ ਆ ਦਾ ਲਾਇਆ ਸੀ ਹਾਂਜੀ ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦੇ ਚੱਕਰ ਸੀਗਾ ਤੋਂ ਗਾਂ ਕੰਮ ਦੇਖਣ ਦੇ ਸੀਗੇ ਥੋੜਾ ਜਿਹਾ ਖਲਾਅ ਤੇ ਇਦਾਂ ਦੇ ਸੀਗੇ ਰਮਿਨੀਆ ਚ ਕੰਮ ਨੂੰ ਐਨੀ ਜਿਹਾ ਗਾਂ ਨਿਕਲਣ ਦਾ ਚਾਂਸ ਕੀਤਾ ਸੀ ਉਹਨਾਂ ਨੇ ਕਿਹੜੇ ਵਿੱਚ ਇੱਦਾਂ ਸੀ ਤੇ ਆਪਣੇ ਆਸਤੇ ਗਏ ਨੁਜਾਰ ਵਰਕ ਪਰਮ ਵਰਕ ਪਰਮ ਸੀ ਤੇ ਮੇਰੇ ਸਾਹ ਨਾਲ ਟੂਰਿਸਟ ਹੀ ਹੁਣਾਵਾ ਵਰਕ ਫਾਰਮਰ ਤਾਂ ਨਹੀਂ ਸੀ ਉਹ ਲੋਕੀਰ ਮੰਗ ਕੀ ਕਰਨਾ ਚਾਹੁੰਦੇ ਮੰਗ ਇਹ ਆ ਸਾਡੇ ਸਾਡੇ ਬੰਦੇ ਜਿਹੜਾ ਮੇਰਾ ਭਰਾ ਵਾਜੇ ਆ ਉਹ ਬਾਹਰ ਆ ਜੀ ਤੇ ਉਹਨੇ ਕੁਛ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਉਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ ਇਹ ਤਕਰੀਬਨ 12 ਲੜਕੇ ਆ ਜਿਨ੍ਹਾਂ ਦੇ ਨਾਲ ਸੰਪਰਕ ਵੀ ਹੋ ਗਿਆ ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡਾ ਦਿੱਥੇ ਸਾਹ ਕੋਟ ਦਾ ਤੇ ਸੱਤ ਲੜਕੇ ਇਕੱਵਰੀ ਫੜ ਹੋਇਆ ਬਾਕੀ ਇਕੱਲਾ ਇਕੱਲਾ ਹੈਗਾ ਵੱਖਰੇ ਵੱਖਰੇ ਸਾਹਮਣ ਤੋਂ ਫੜ ਹੋਇਆ ਇਹ ਇਕੱਠੇ 12 ਹੈਗੇ ਆ ਉਸ ਜੇਲ੍ਹ ਦੇ ਵਿੱਚ ਜਿਹਦੇ ਵਿੱਚ ਸੱਤ ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ ਕੋਈ ਯੂਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਉਹਨਾਂ ਦੇ ਵਿੱਚ ਤੇ ਇਹ ਇੱਕ ਰਾਮਪਾਲ ਆ ਉਹਦੀ ਮੁੰਡੇ ਦੀ ਉਮਰ 35 ਸਾਲ ਉਹ ਸਾਢੇ 3 ਲੱਖ ਰੁਪਏ ਦੇ ਕੇ ਗਿਆ ਉੱਥੇ ਉਹਨੇ ਅੱਗੇ ਲੰਘਦਾ ਹੋਊਗਾ ਜੇ ਕੀ ਕਾਰਨ ਆ ਉੱਥੇ ਫੜਿਆ ਗਿਆ ਅਰਮੀਨੀਆ ਦੇ ਵਿੱਚ ਉਹਨਾਂ ਨੇ ਲਾਡੀ ਗੱਲ ਨਾਂ ਦਾ ਕੋਈ ਏਜੰਟ ਆ ਉਹ ਹਰਿਆਣਾ ਦਾ ਹੈ ਉਹਨਾਂ ਨੂੰ ਉਹਨਾਂ ਨੇ 9 ਲੱਖ ਰੁਪਏ ਇੱਥੇ ਇਟਲੀ ਪਹੁੰਚਾਉਣ ਦੇ ਪੈਸੇ ਲਏ ਸੀਗੇ ਪਰ ਉਹ ਅਰਮੀਨੀਆ ਦੇ ਵਿੱਚ ਫਸੇ ਹੋਏ ਉਥੇ ਇੱਕ ਕੋਲਕੱਤਾ ਦਾ ਮੁੰਡਾ ਜਿਹਦਾ ਨਾਮ ਮਨੀਰ ਆ ਉਹ ਵੀ ਉੱਥੇ ਉਹਨਾਂ ਨਾਲ ਫਸਿਆ ਹੋਇਆ 11 ਮਾਰਚ 24 ਨੂੰ ਦੋਵਾਂ ਮੁੰਡਿਆਂ ਨੂੰ ਰਾਮਪਾਲ ਤੇ ਮਨੀਰ ਨੂੰ ਅਰਮੀਨੀਆ ਜੌਰਜੀਆ ਸਰਦ ਉਤੇ 5 ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਤੇ ਸਤਾ ਨੂੰ ਉਹਨਾਂ ਨੇ ਜਰਜੀ ਹਦੀਸ ਰਾਤ ਪਾਰ ਕਰਨੀ ਸੀ ਉਥੇ ਉਹ ਉਹ ਪਹਿਲੇ ਜਿਹੜੇ ਹੈਗੇ ਉਹ ਫੜੇ ਗਏ ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼ ਹਰਿਆਣਾ ਉਤਰਾਖੰਡ ਪਟਿਆਲਾ ਖੰਨਾ ਰਾਜਸਥਾਨ ਤੇ ਦੇ ਜਿਹੜੇ ਬੱਚੇ ਆ ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ 12 ਨੌਜਵਾਨ ਉਹਨਾਂ ਦੀ ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲਦਾ ਇਸੇ ਸਾਡਾ ਨਾਲ ਬਿਹ ਵਧੀਆ ਨਹੀਂ ਕਰ ਰਹੇ ਸੋ ਉਹਨਾਂ ਨੂੰ ਅੰਬੈਸ਼ੀ ਨੂੰ ਮਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬੰਦੀ ਖਾਾਕ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਉਹਨਾਂ ਦੀ ਕੋਰਟ ਦੇ ਵਿੱਚੋਂ ਜਦੋਂ ਉਹਨਾਂ ਦੀ ਰਹਾਈ ਹੁੰਦੀ ਹੈ ਫੇਰ ਹੀ ਉਹ ਇਧਰ ਵਾਪਸ ਆ ਸਕਦੇ ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ ਜਾ ਜੁਰਮ ਕੀਤਾ ਉਹਦੀ ਕੋਈ ਸਜ਼ਾ ਆਤਾ ਹੈ ਕਿ ਉਸ ਕੋਈ ਦੁਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ ਜੀ ਇਹਨਾਂ ਨੇ ਪੈਸੇ ਪੱਲਿਓ ਦੇ ਕੇ ਆਪਣੇ ਬੱਚੇ ਭੇਜਿਆ ਪੈਸੇ ਵੀ ਏਜੰਟ ਖਾ ਗਏ ਤੇ ਨਾਲ ਹੁਣ ਉਹ ਫਸੇ ਹੋਇਆ ਚਿੰਤਾ ਦੇ ਵਿੱਚ ਪਿੱਛੇ ਪਰਿਵਾਰ ਆ ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਪੇ ਨੂੰ ਪਤਾ ਲੱਗਦਾ ਕਿ ਉਹ ਬੱਚੇ ਜਿਹੜੇ ਹੈਗੇ ਉੱਥੇ ਹਏ ਉਹ ਸਾਰੇ ਹੁਣ ਸੰਪਰਕ ਕਰ ਰਹੇ ਤੇ ਇਸੇ ਤੇ ਹੀ ਉਹਨਾਂ ਨੂੰ ਵਿਸ਼ਵਾਸ ਦਿਖਾਉਣੇ ਕਿ ਅਸੀਂ ਯਤਨ ਕਰ ਰਹੇ ਅੰਬੈਸੀ ਯਤਨ ਕਰ ਰਹੀ ਜਦੋਂ ਵੀ ਉਹਨਾਂ ਦੇ ਉਹਦੇ ਕੋਰਟ ਵੱਲੋਂ ਉਹਨਾਂ ਦੇ ਫ੍ਰੀ ਹੁੰਦੇ ਆ ਸਰੋ ਬੱਚੇ ਜਿਹੜੇ ਘਰ ਆ ਕੇ ਵਾਪਸ ਹੁਣ ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਰੇ ਜਾਰੀ ਰੱਖਾਂਗੇ ਸੰਪਰਕ ਦੇ ਨੇ ਜਾਫਾ ਹੁੰਦਾ ਜਾ ਰਿਹਾ ਜਿਹੜਾ ਮਾਮਲੇ ਦੇ ਵਿੱਚ ਤੁਸੀਂ ਕਾਰਨ ਕੀ ਸਮਝਦੇ ਹੋ ਕਾਰਨ ਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਆਰਥਕ ਹਾਲਤਾਂ ਜਿਹੜਾ ਗਰੀਬ ਪਰਿਵਾਰ ਜਦੋਂ ਨੁਗਵਾਂਡੀਆਂ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਕੋ ਠੀਕ ਹੋ ਜਾਂਦਾ ਤੇ ਦੂਸਰੇ ਬੱਚੇ ਵੀ ਕਹਿੰਦੇ ਅਸੀਂ ਵੀ ਉਹਨੂੰ ਜਿਹੜਾ ਵੀ ਬੱਚਾ ਪਲੱਸ 2 ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਅਗੇ ਅਸੀਂ ਬੱਚਿਆਂ ਨੂੰ ਪੁੱਛੋ ਕਹਿੰਦੇ ਅਸੀਂ ਬਾਹਰ ਜਾਣਾ ਇੱਕ ਜਿਹੜਾ ਹੈਗਾ ਧੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ ਉਸ ਧੌੜ ਵਿੱਚ ਉੱਥੇ ਜਾ ਕੇ ਸੈਟ ਹੋ ਜਾਂਦੇ ਵਧੀਆ ਤਰੀਕੇ ਨਾਲ ਚਲੇ ਜਾਂਦੇ ਆ ਇੱਕ ਨੰਬਰ ਤੇ ਜਾਂਦੇ ਆ ਤੇ ਜਿਹੜੇ ਇੱਕ ਨੰਬਰ ਆਈਲੈਂਡਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਟਾਂ ਦੇ ਢਾਈ ਚੜ ਜਾਂਦੇ ਆ ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੋਗਦੇ ਆ ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋ ਬੈਂਦੇ ਆ ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਨਗਾਉਣਾ ਬੱਦ ਸਾਰਾ ਡੰਟ ਪਾਉਣੀ ਆ ਤੇ ਬਹੁਤੇ ਇਹੋ ਜਿਹੇ ਜੰਗਲਾਂ ਵਿੱਚ ਦੀ ਲੰਗਦੇ ਆ ਬਹੁਤ ਬੱਚੇ ਉੱਥੇ ਰਹਿ ਜਾਂਦੇ ਆ ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ-ਬਾਪ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਝ ਜਿਹੜਾ ਹੈ ਫ੍ਰੀ ਨਹੀਂ ਮਿਲਦਾ ਉੱਥੇ ਵੀ ਬਹੁਤ ਮਿਹਨਤ ਮਸक्कਤ ਕਰਨੀ ਪੈਂਦੀ ਹੈ ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਆਉਨੇ ਆ ਤੇ ਇਥੇ ਨਾਲੋਂ ਜ਼ਿਆਦਾ ਮਿਹਨਤ ਉੱਥੇ ਕਰਨੀ ਪੈਂਦੀ ਹੈ ਤਾਂ ਜਾ ਕੇ ਟੱਡ ਪਰ ਨੂੰ ਕਿ ਰੋਟੀ ਜਿਹੜੀ ਹੈਗੀ ਹੈ ਮਿਲਦੀ ਹੈ ਸੋ ਇਸ ਵਾਸਤੇ ਕੁਝ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਆ ਵੱਡੀ ਗੱਲ ਆ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਤੇ ਉਹ ਨਹੀਂ ਸਰਕਾਰੀ jobbਾਂ ਦਾ ਹੋਰ ਸਾਡੇ ਉਹਨੇ ਆ ਸਾਧਨ ਨਹੀਂ ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਝ ਬਣਦਾ ਨਹੀਂ ਤੇ ਮਾਂ ਬਾਪ ਵੀ ਚਾਹੁੰਦਾ ਕਿ ਬੱਚਾ ਬਾਹਰ ਨਿਕਲ ਜਾਵੇ ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ ਪਰ ਇਹ ਕਿਸ ਤਰ੍ਹਾਂ ਜਾਈਏ ਹੈਗੀ ਹੋੜਪੋੜੀ ਬੜੀ ਗਲਤ ਲੱਗੀ ਹੋਈ ਹੈ ਜਾਓ ਜੀ ਸੜਕੇ ਬਾਹਰ ਜਾਓ ਚੰਗੇ ਜਿਹੜੇ ਵੀਜ਼ਾ ਲੈ ਕੇ ਜਾਓ ਵਰਕ ਪਰਮਿਟ ਲੈ ਕੇ ਜਾਓ ਉਹਦੀ ਜਿਹੜੀਆਂ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ ਜਿਸ ਮੁਲਕ ਜਾਣੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ ਸੋ ਜਦੋਂ ਅਸੀਂ ਇਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉੱਥੇ ਜਾ ਕੇ ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਆਂ ਤੇ ਉੱਥੇ ਦੇ ਜਿਹੜੇ ਹੈਗੇ ਸਜ਼ਾ ਵੀ ਭੋਗਦੇ ਆਂ ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ ਉੱਥੇ ਦੇ ਵੀ ਆਪਣੇ ਕਾਨੂੰਨ ਹੁੰਦੇ ਆ ਕੋਈ ਸਾਡੇ ਮੁਲਕ ਵਿੱਚ ਜਾਣ ਕੇ ਵੀ ਫੜਿਆ ਜਾਂਦਾ ਤੇ ਏਸੇ ਦੇ ਵੀ ਕਾਨੂੰਨ ਆ ਉਹਨੂੰ ਵੀ ਜਿਹੜੇ ਹੈਗੇ ਜੇਲ੍ਹ 'ਚ ਜਾਣਾ ਪੈਂਦਾ ਸੋ ਫਿਰ ਵੀ ਜਿਹੜਾ ਹੈਗਾ ਜਿਹੜੀ ਸਾਡੇ ਅੰਬੈਸੀ ਆ ਵਿਦੇਸ਼ ਵਿਭਾਗ ਆ ਉਹ ਕਾਫੀ ਜਿਹੜੀ ਹੈਗੀ ਮਿਹਨਤ ਕਰ ਰਿਹਾ ਇਸ ਤੋਂ ਨੇ ਅੱਗੇ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਕਿ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ ਪਰ ਅਜ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਈ ਚੜ ਕੇ ਨਾ ਭੇਜੋ ਬਹੁਤ ਖੇੜਲ ਖੁਆਰੀ ਆ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਆ ਤੇ ਉਹਨਾਂ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ ਪੜੋ ਲਿਖੋ ਇੱਥੇ ਮਰਜੀ ਜਾਓ ਦੁਨੀਆ ਦੇ ਜਾ ਸਕਦੇ ਆ ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ ਚ ਨੂੰ ਜਾਣ ਦੇ ਉਹਨਾਂ ਦਾ ਸਹੀ ਤਰੀਕੇ ਤੇ ਜਾਓ ਕੱਲ ਦੇ ਏਜੰਟਾਂ ਦੇ ਢਾਈ ਨਾ ਚੜੋ ਨਾ ਪੈਲੀ ਬਰਬਾਦ ਕਰੋ ਨਾ ਬੱਚਿਆਂ ਦਾ ਜੀਵਨ ਬਰਬਾਦ ਕਰੋ ਇਹ ਹੀ ਅਸੀਂ ਬੇਨਤੀ ਕਰਾਂਗੇ ਅ빠 ਜੀ ਆਖਰੀ ਸਵਾਲ ਹੈ ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੀ ਨੂੰ ਐਨਓਸੀ ਜਾਰੀ ਕਰਦੇ ਨੇ ਕਿ ਉਹ ਜਿੱਥੇ ਜਾਣਾ ਹੁੰਦਾ ਹੈ ਉਥੋਂ ਦੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵਿਜੇ ਤੇ ਜਾ ਰਿਹਾ ਹੈ ਕਿਸ ਮੁਲਕ ਜਾ ਰਿਹਾ ਹੈ ਉਹ ਐਨਓਸੀ ਲੈਣ ਤੋਂ ਬਾਅਦ ਜਿਹੜਾ ਉਹ ਉਹ ਕਿਸੇ ਵੀ ਜਹਾਜ਼ ਦੇ ਵਿੱਚੋਂ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ ਪਰ ਭਾਰਤ ਵਿੱਚ ਅਜੇ ਹਲੇ ਨਹੀਂ ਕਿ ਲੱਗਦਾ ਹੈ ਕਿ ਭਾਰਤ ਨੂੰ ਅਜੇ ਨਹੀਂ ਨਹੀਂ ਐਨਓਸੀ ਜੜੀ ਹੈਗੀ ਉਹ ਤਾਂ ਜਦੋਂ ਇਮੀਗ੍ਰੇਸ਼ਨ ਕੋ ਜਾਂਦੇ ਆ ਇਮੀਗ੍ਰੇਸ਼ਨ ਚ ਚੈੱਕ ਕਰਦਾ ਹੀ ਹੈ ਹਰ ਨਾਗਰਿਕ ਨੂੰ ਉਦੋਂ ਤਾਂ ਜਾਣੀ ਨਹੀਂ ਕਿਸੇ ਨੂੰ ਦਿੰਦੇ ਤੁਸੀਂ ਜਦੋਂ ਵੀ ਜਹਾਜ਼ ਚੜੋਗੇ ਤੁਸੀਂ ਆ ਲੋਕਲ ਵੀ ਇਹਦਾ ਟਰੈਵਲ ਕਰਨਾ ਤਾਂ ਤੁਹਾਨੂੰ ਜਿਹੜਾ ਹੈਗਾ ਆਧਾਰ ਕਾਰਡ ਦਿਖਾਉਣਾ ਪਊਗਾ ਤੇ ਜੇ ਬਾਹਰ ਜਾਣੇ ਉਹ ਤੇ ਪੁਰੀ ਇਮੀਗ੍ਰੇਸ਼ਨ ਹੁੰਦੀ ਹੈ ਕਿਤੇ ਉਹੋ ਜਿਹਾ ਕੁਛ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ ਪਰ ਕਈ ਵਾਰ ਇਥੋਂ ਅਸੀਂ ਏਜੰਟ ਕੀ ਕਰਦੇ ਆ ਜਿਸ ਤਰ੍ਹਾਂ ਹੁਣ ਇਥੇ ਮਾਸਕਟ ਵਗੈਰਾ ਚਲ ਜਾਂਦੇ ਆ ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾਂ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾਂ ਉੱਥੋਂ ਲੈ ਕੇ ਧੱਕ ਦਿੰਦੇ ਆ ਜਿਹੜੇ ਜਿਨ੍ਹਾਂ ਮੁਲਕਾਂ ਦੇ ਵਿੱਚ ਜਾਂ ਉਹ ਗਰੀਬ ਮੁਲਕਾ ਉਹਨਾਂ ਦੇ ਰਾਹੀਂਗਾ ਅਗਲੇ ਹੋਰਨਾਂ ਮੁਲਕਾਂ ਵਿੱਚ ਲਿਜਾਣ ਵਾਸਤੇ ਇਹੋ ਜਿਹਾ ਕੁਝ ਨਹੀਂ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ 에어ਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ ਪਰ ਹੁੰਦਾ ਕੀ ਹੈ ਜਾਣ ਦਾ ਮਕਸਦ ਕੋਈ ਹੋਰ ਹੁੰਦਾ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਪਤਾ ਲੱਗਦਾ ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਆ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ ਤੇ ਜਾਉਗੇ ਤਾਂ ਜਿਹੜੀ ਜਿਹੜਾ ਫਰਕਪਰਮੈਂਟ ਦੇ ਉੱਤੇ ਕੋਈ ਜਾਂਦਾ ਪੂਰੀ ਜ਼ਿੰਮੇਵਾਰ ਉਹ ਜਿਸ ਦੇਸ਼ ਮੁਲਕ ਜਾ ਰਹੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਉਹਨਾਂ ਨੂੰ ਬਹੁਤ ਖਿੱਚਿਆ ਜਾ ਸਕਦਾ ਪਰ ਜਦੋਂ ਕੋਲ ਕੁਝ ਨਹੀਂਗਾ ਕਲ ਤੋ ਤਰੀਕੇ ਨਾ ਕਰਦੇ ਆ ਫੇਰ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ ਆ ਵੀ ਗਲਤ ਆ ਆਪ ਹੀ ਕਾਨੂੰਨ ਨੂੰ ਤੋੜਦੇ ਆ ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ